ਕੀ ਖਾਈ ਜਾਂਦੀ ਹੈ ਨੀ ਕੈਤੀ ਤੂੰ? ਹਾਏ ਓ ਕੈਤੀ, ਤੂੰ ਤਾਂ ਬਾਜਾਂ ਦੀ ਖੁਰਾਕ ਚੱਕ ਲਈ। ਕੈਤੀ ਉਹਨਾਂ ਦੇ ਅੱਗੋਂ ਚੱਕ ਲਈ, ਇੰਨੀ ਭੈੜੀ ਐ ਤੂੰ। ਇਧਰ ਵੇਖਿਓ, ਫਾਰਮ ਦਾ ਸਭ ਤੋਂ ਘੈਂਟ ਜਾਨਵਰ ਇਹ ਹੈਗੀ ਹੈ ਮੋਰ। ਮੋਰ ਹੈਗੀ ਹੈ ਜੋ ਹੈਗਾ ਜਰਮਨ ਸ਼ੈਫਰਡ, ਬਲੈਕ ਜਰਮਨ, ਤੇ ਇਹ ਹੈਗੀ ਹੈ ਜਰਮਨ ਸ਼ੈਫਰਡ ਹੀ ਇਹ ਹੈ। ਤੇ ਇਹਨਾਂ ਦਾ ਮਾਰੀ ਗਿਆ ਚੂਚਾ ਯਾਰ। ਉਹ ਦੇਖੀ ਜਿੰਦਾ ਕਿ ਬਚ ਗਿਆ। ਓ ਹੋ ਹੋ ਹੋ, ਹੋਏ ਹੁਣੇ ਹੁਣੇ ਨਿਕਲਿਆ। ਛੇ ਬੱਚੇ ਨੇ, ਠੀਕ ਹੈ। ਇਹ ਮਤਲਬ ਆਂਡੇ ਲਿਆਂਦੇ ਸੀਗੇ, ਆਂਡੇ ਹੁਣੇ ਹੁਣੇ ਜਨਮ ਲਿਆ। ਇਹ ਦੇਖੋ, ਤੁਹਾਨੂੰ ਆਪਾਂ ਚਿੜੀਆਂ ਦਿਖਾਉਣੇ ਆ। ਇਹ ਆਪਣਾ ਚਿੜੀਆਂ ਦਾ ਪਿੰਜਰਾ ਹੈ, ਜੋ ਕਿ ਜਿਹੜਾ ਅੱਠ ਬਾਏ ਦਸ ਦੇ ਵਿੱਚ ਪਿੰਜਰਾ ਹੈ ਤੇ ਛੇ ਫੁੱਟ ਚੌੜਾ ਹੈ। ਤੇ ਆਹ ਆਪਾਂ ਵੀਡੀਓ ਬਣਾਉਣ ਨੂੰ, ਖਾਣਾ ਦੇਣ ਨੂੰ ਇੱਕ ਛੋਟੀ ਜਿਹੀ ਬਾਰੀ ਰੱਖੀ ਹੈ ਵੀ ਇਹਦੇ ਵਿੱਚ ਹੱਥ ਪੈਣ ਦਾ ਨਾਲੇ ਵੀਡੀਓ ਬਣ ਜਾਂਦੀ ਹੈ। ਤੇ ਉਹ ਉਹਦਾ ਮੇਨ ਗੇਟ ਹੈ। ਤੇ ਇਹ ਤੁਸੀਂ ਦੇਖੋਗੇ ਵੀ ਇਹਦੇ ਵਿੱਚ ਦੀ ਐਵੇਂ ਇਹ ਐਵੇਂ ਫੋਨ ਲੰਘ ਜਾਂਦਾ ਤੇ ਵੀਡੀਓ ਬਣ ਜਾਂਦੀ ਹੈ। ਆ ਇੱਕ ਸਾਈਡ ਤੇ ਨੀਚੇ ਨੀਚੇ ਇੱਥੋਂ ਧੂੜ ਮਿੱਟੀ ਘੱਟਾ ਆਉਂਦਾ ਸੀ, ਧੁੱਪ ਆਉਂਦੀ ਸੀ, ਇਹਦੇ ਆਪਾਂ ਗਰਾਸ ਮੈਟ ਲਾਇਆ ਹੋਇਆ। ਤੇ ਤੁਸੀਂ ਦੇਖੋਗੇ ਵੀ ਇਸ ਕੰਧ ਤੇ ਪੂਰਾ, ਇਸ ਤੇ ਵੀ ਆਪਾਂ ਪੂਰਾ ਗਰਾਸ ਮੈਟ ਲਾਇਆ ਹੋਇਆ। ਤੇ ਸਾਰੇ ਆਪਾਂ ਤਕਰੀਬਨ ਇਹਨਾਂ ਦੇ ਵੀ ਮਤਲਬ ਬੱਚਿਆਂ ਬੱਚੇ ਦੇਣ ਵਾਸਤੇ, ਆਂਡੇ ਦੇਣ ਵਾਸਤੇ ਤੇ ਆਪਾਂ ਇਹਨਾਂ ਦੇ ਵਿੱਚ ਤੌੜੇ ਲਾਏ ਹੋਏ ਆ। ਤੌੜਿਆਂ ਨੂੰ ਲਗ ਲਗਭਗ ਕਲਰ, ਸਾਰਿਆਂ ਨੂੰ ਕਲਰ ਕੀਤਾ ਹੋਇਆ। ਜਿਹੜੇ ਮਤਲਬ ਜਿਹੜੇ ਕੁਝ ਐਕਸਟਰਾ ਕਲਰ ਹੈ, ਇਹ ਬਾਜ਼ਾਰ ਚੋਂ ਕਲਰ ਨਹੀਂ ਮਿਲਦੇ, ਜੇ ਕੋਈ ਟਰਾਈ ਕਰੂਗਾ ਤਾਂ। ਇਹ ਅਸੀਂ ਸਾਰੇ ਕਲਰ ਹੈ, ਜਿਵੇਂ ਪਿੰਕ ਕਲਰ ਹੈ ਜਾਂ ਕੋਈ ਹੋਰ ਕਲਰ ਐਕਸਟਰਾ ਜਾਂ ਕਲਰ ਹੈ, ਉਹ ਅਸੀਂ ਕਲਰ ਨੂੰ ਕਲਰ ਮਿਕਸ ਕਰਕੇ ਤਾਂ ਕਲਰ ਬਣਾਏ ਹੋਏ ਹੈ। ਤੇ ਤੁਸੀਂ ਦੇਖੋਗੇ ਕਿ ਇੱਕ ਤਾਂ ਇਹ ਜਿਹੜਾ ਇਹ ਵਾਲਾ ਮਤਲਬ ਇਹ ਵਾਲਾ ਕੀ ਬੋਲਦੇ ਇਹਨੂੰ, ਤੇ ਇਹ ਵਾਲਾ ਘੋਂਸਲਾ ਹੈ, ਠੀਕ ਹੈ। ਇਹਦੇ ਵਿੱਚ ਚਿੜੀਆ ਆਂਡੇ ਦਿੱਤੇ ਹੋਏ ਹੈ ਤੇ ਜੋ ਹਜੇ ਇਹਨਾਂ ਨੇ ਐਕਸੈਪਟ ਨਹੀਂ ਕੀਤੇ। ਹਜੇ ਘੱਟ ਤੋਂ ਘੱਟ ਤਿੰਨ ਚਾਰ ਮਤਲਬ ਚਿੜੀਆਂ ਜਿਨ੍ਹਾਂ ਨੇ ਇਹ ਐਕਸੈਪਟ ਕੀਤੇ ਹੈ। ਇੱਕ ਇਹ ਵਾਲਾ ਐਕਸੈਪਟ ਕੀਤਾ, ਇੱਕ ਉਹ ਉੱਪਰ ਵਾਲਾ। ਇਹ ਹੌਲੀ ਹੌਲੀ ਬਸ ਦੋ ਚਾਰ ਦਸ ਦਿਨਾਂ ਦੇ ਵਿੱਚ ਵਿੱਚ ਇਹਨੂੰ ਐਕਸੈਪਟ ਕਰ ਲੈਣੀ ਹੈ, ਘਰ ਅਪਣਾ ਲੈਣੀ ਹੈ। ਤੇ ਇਹ ਆਪਣੇ ਖਰਗੋਸ਼ ਹੈ ਜੀ। ਖਰਗੋਸ਼ਾਂ ਦੇ ਵਿੱਚ ਤਿੰਨ ਬੱਚੇ ਹੈ, ਤਿੰਨ ਬੱਚੇ ਇਹਨਾਂ ਦਾ। ਇੱਕ ਬੱਚਾ ਆ ਸੀ, ਇੱਕ ਬੱਚਾ ਉਹ ਨੀਚੇ ਜੋ ਘਰ ਪਿਆ ਯੈਲੋ ਛੱਤ ਵਾਲਾ ਉਹਦੇ 'ਚ ਹੈ, ਠੀਕ ਹੈ ਜੀ। ਤੇ ਤਿੰਨ ਬੱਚੇ ਬਾਹਰ ਹੈ। ਇਹ ਚਾਰ ਟੋਟਲ ਖਰਗੋਸ਼ ਹੈ ਜੀ। ਤੇ ਇਹ ਤੁਸੀਂ ਚੈੱਕ ਕਰੋ। ਹੁਣ ਇਹਨਾਂ ਦੇ ਆਪਾਂ ਇਹਦੇ ਵਿੱਚ ਹੀ ਖਰਗੋਸ਼ਾਂ ਦਾ ਘਰ ਬਣਾਵਾਂਗੇ। ਤੇ ਆਪਾਂ ਇਹ ਪਾਣੀ ਵਾਲੇ, ਮਤਲਬ ਮਿੱਟੀ ਦੇ ਪਾਣੀ ਵਾਲੇ ਲਾਏ ਹੋਏ ਆ। ਮਿੱਟੀ ਦੇ ਪਾਣੀ ਵਾਲੇ ਕਿਉਂ ਲਾਏ ਹੋਏ ਆ? ਕਿਉਂਕਿ ਇਹ ਠੰਡੇ ਰਹਿੰਦੇ ਆ। ਇੱਕ ਆ ਉੱਪਰ ਚਿੜੀਆਂ ਵਾਸਤੇ ਲਾਇਆ ਹੋਇਆ। ਚਿੜੀਆਂ ਮੈਂ ਦੇਖਿਆ ਕਿ ਨੀਚੇ ਪਾਣੀ ਨਹੀਂ ਪੀਂਦੀਆਂ ਸੀ, ਤੇ ਫਿਰ ਇਹਨਾਂ ਵਾਸਤੇ ਇੱਕ ਆਪਾਂ ਉੱਪਰ ਲਾਤਾ। ਇਹ ਬਹੁਤ ਹੀ ਮਤਲਬ ਤਰੀਕੇ ਨਾਲ ਪਾਣੀ ਪੀਂਦੀਆਂ ਇਹਨਾਂ ਦੇ ਵਿੱਚ। ਤੇ ਇੱਕ ਜਿਹੜੇ ਆਹ ਲਾਏ ਹੋਏ ਆ, ਆਹ ਦੇਖੋ, ਤੁਸੀਂ ਦੇਖੋਗੇ ਵੀ ਇਹਨਾਂ ਦੇ ਵਿੱਚ ਇਹ ਫੀਡ ਇਹਨਾਂ ਦੇ ਇੱਥੇ ਨੀਚੇ ਪਹਿਲਾਂ ਫੀਡ ਪਾਉਂਦੇ ਸੀ, ਫੀਡ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀ ਸੀ। ਜੇ ਕਿਲੋ ਫੀਡ ਪਾਈ ਹੈ ਤਾਂ ਆਪਾਂ ਕਮ ਸੇ ਕਮ ਮਤਲਬ ਅੱਧਾ ਕਿਲੋ ਖਰਾਬ ਹੋ ਜਾਂਦੀ, ਅੱਧਾ ਕਿਲੋ ਖਾਂਦੀਆਂ ਸੀ। ਇਹਨਾਂ ਦੇ ਵਿੱਚ ਪ੍ਰੋਪਰ ਪੂਰੀ ਦੀ ਪੂਰੀ ਫੀਡ ਇਹਨਾਂ ਦੇ ਅੰਦਰ ਜਾਂਦੀ ਹੈ, ਮਤਲਬ ਖਰਾਬ ਨਹੀਂ ਹੁੰਦੀਗੀ। ਇਹ ਆਪਾਂ ਦੋ ਫੀਡ ਵਾਲੇ ਮਤਲਬ ਬੈਗ ਬਾਕਸ ਲਾਏ, ਫੀਡ ਬਾਕਸ ਲਾਏ ਹੋਏ ਆ। ਤੇ ਤੁਸੀਂ ਦੇਖੋਗੇ ਤਕਰੀਬਨ ਤਕਰੀਬਨ ਆਪਣੇ ਕੋਲੇ ਪੈਂਤੀ ਤੋਂ ਚਾਲੀ ਚਿੜੀਆਂ ਹੈਗੀਆਂ ਨੇ, ਠੀਕ ਹੈ ਜੀ। ਇਹਨਾਂ ਨੇ ਵਿੱਚੋਂ ਚਾਰ ਪੰਜ ਚਿੜੀਆਂ ਨੇ ਜੋ ਆਪਣੇ ਐਕਸੈਪਟ ਕਰ ਲਏ ਘਰ, ਬਾਕੀਆਂ ਨੇ ਕਰਨ ਵਾਲੇ ਰਹਿੰਦੇ ਆ। ਤੇ ਆਪਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਟੋਟਲ ਜਾਨਵਰ, ਬਹੁਤ ਹੀ ਜ਼ਿਆਦਾ ਜਾਨਵਰ ਆਪਣੇ ਕੋਲੇ। ਜੇਕਰ ਤੁਹਾਡੇ ਕੋਲ ਵੀ ਕੋਈ ਹੋਰ ਐਕਸਟਰਾ ਜਾਨਵਰ ਹੈ ਤਾਂ ਸਾਨੂੰ ਦੱਸਿਓ, ਅਸੀਂ ਪਰਚੇਜ਼ ਕਰਨਾ ਹੈ। ਅਸੀਂ ਐਨੀਮਲ ਜ਼ੂ ਬਣਾ ਰਹੇ ਹਾਂ। ਇਹ ਆਪਣੇ ਕੋਲੇ ਪਸ਼ੂ ਨੇ ਸਾਰੇ, ਤੇ ਇਹ ਤੁਸੀਂ ਦੇਖੋ ਵੀ ਆ ਮਾਂ ਦਾ ਕਿੰਨਾ ਪਿਆਰ ਹੁੰਦਾ, ਠੀਕ ਹੈ। ਇਹ ਤਕਰੀਬਨ ਜ਼ਿਆਦਾਤਰ ਇਹਨਾਂ ਚੋਂ ਜੋ ਕੀੜੇ ਮਕੌੜੇ ਜੀਵ ਜੰਤੂ ਹੈ ਸਾਰੇ ਉਹੀ ਖਾਂਦੇ ਨੇ। ਆਹ ਕੁਕੜੀ ਹੈ ਜਿਹਦੇ ਤਕਰੀਬਨ ਛੇ ਬੱਚੇ ਨੇ, ਠੀਕ ਹੈ। ਇਹ ਮਤਲਬ ਆਂਡੇ ਲਿਆਂਦੇ ਸੀਗੇ, ਆਂਡੇ ਲਿਆ ਕੇ ਤੇ ਐਕਸਟਰਾ ਧਰੇ ਆ। ਆਪਣੇ ਕੋਲੇ ਤਕਰੀਬਨ ਪੰਜ ਤੋਂ ਛੇ ਮੁਰਗੀਆਂ ਜਿਹੜੀਆਂ ਟੋਟਲ ਹੀ ਐਵੇਂ ਬੱਚੇ ਦੇਣ ਵਾਲੀਆਂ, ਸੇਵਾ ਮੰਗਦੀਆਂ। ਇਹ ਦੇਖੋ ਜੀ, ਤੁਹਾਨੂੰ ਹੋਰ ਵੀ ਦਿਖਾਉਣੇ ਆ। ਆਪਣੇ ਕੋਲੇ ਤਿੰਨ ਚਾਰ ਤਿੰਨ ਤੋਂ ਚਾਰ ਮਤਲਬ ਕੁਕੜੀਆਂ ਜਿਨ੍ਹਾਂ ਨੇ ਬੱਚੇ ਕੱਢੇ ਹੋਏ ਆ, ਤੁਹਾਨੂੰ ਅੱਜ ਸਾਰੀਆਂ ਦਿਖਾਵਾਂਗੇ। ਇਹ ਹੈਗੀ ਹੈ ਕਾਲੇ ਰੰਗ ਦੀ ਕੁਕੜੀ ਤੇ ਤਕਰੀਬਨ ਇਹਦੇ ਛੇ ਬੱਚੇ ਹੈ, ਵਿੱਚੋਂ ਦੋ ਤਿੰਨ ਮਤਲਬ ਪੂਰੇ ਹੋ ਗਏ। ਇਹ ਦੇਖੋ ਜੀ, ਇੱਕ ਇਹ ਖਾਕੀ ਜੀ ਰੈੱਡ ਕਲਰ ਦੀ ਹੈਗੀ ਹੈ ਤੇ ਇਹਦੇ ਵੀ ਉਹੀ ਸੇਮ ਪੰਜ ਤੋਂ ਛੇ ਚੂਚੇ ਹੈ। ਇਹ ਤੁਸੀਂ ਦੇਖੋਗੇ ਇਹਦੇ, ਠੀਕ ਹੈ। ਇੱਕ ਤੁਸੀਂ ਚੂਚਾ ਦੇਖੋਗੇ, ਉਹਦੇ ਪਤਾ ਨਹੀਂ ਜਿਹੜੀ ਲੱਤ ਹੈ, ਉਹ ਲੱਤ ਮਤਲਬ ਜੜ ਚੋਂ ਲੱਤ ਨਾ ਖਰਾਬ ਹੋ ਗਈ, ਉਹਨੂੰ ਪੋਲੀਆ ਵਗੈਰਾ ਜੋ ਵੀ ਸਮਥਿੰਗ ਉਹ ਉਹ ਜ਼ਿਆਦਾਤਰ ਭੱਜ ਨਹੀਂ ਸਕਦਾ। ਆਹ ਸਾਹਮਣੇ ਪਿਆ, ਇਹ ਫਿਰ ਥੋੜੀ ਦੇਰ ਰੈਸਟ ਕਰਦਾ। ਤੁਹਾਨੂੰ ਦਿਖਾਉਣਾ ਮੈਂ, ਜੇ ਕਿਸੇ ਨੂੰ ਇਹਦਾ ਇਲਾਜ ਪਤਾ ਹੋਵੇ ਤਾਂ ਤੁਸੀਂ ਸਾਨੂੰ ਜ਼ਰੂਰ ਦੱਸਿਓ ਵੀ ਇਹ ਕਿਵੇਂ ਠੀਕ ਹੋ ਸਕਦਾ ਹੈ, ਠੀਕ ਹੈ ਜੀ। ਇਹ ਆਹ ਦੇਖੋ, ਉਹ ਜਿਹੜਾ ਇੱਧਰ ਛੁਪ ਗਿਆ, ਤੁਹਾਨੂੰ ਦਿਖਾਉਣੇ ਆ ਇੱਕ ਮਿੰਟ। ਇਹ ਉਹ ਦੇਖੋ, ਉਹ ਦੇਖੋ, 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 ਇਹ ਹੋ ਰਿਹਾ, ਹੋ ਰਿਹਾ, ਹੋ ਰਿਹਾ, ਹੋ ਰਿਹਾ, ਇਹ ਆ ਰਿਹਾ, ਠੀਕ ਹੈ। ਇਹ ਉਹ ਦੇਖੋ, ਉਹ ਇਹ ਇਹ ਐਵੇਂ ਕਰਕੇ ਐਵੇਂ ਚੱਲਦਾ। ਜੇ ਕਿਸੇ ਨੂੰ ਇਹਦਾ ਇਲਾਜ ਪਤਾ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ। ਤੇ ਅੱਜ ਉਹ ਸੇਮ ਹੀ ਹੈ ਜੀ, ਜਿਵੇਂ ਮੰਨ ਲਓ ਵੀ ਤੁਹਾਨੂੰ ਦੱਸਿਆ ਸੀ ਉਹ ਮਿੱਟੀ ਵਾਲਾ, ਉਹ ਪਾਣੀ ਠੰਡਾ ਰਹਿੰਦਾ ਤੇ ਐਂ ਕਰਕੇ ਵੀ ਇਹਦੇ ਚ ਆਪਾਂ ਉਹ ਰੱਖੀ ਦੇ। ਮਰ ਹੀ ਗਿਆ ਚੂਚਾ ਯਾਰ, ਇੱਕ ਚੂਚਾ ਮਰ ਹੀ ਗਿਆ ਯਾਰ, ਇਹ ਕੱਚਾ ਨਿਕਲਿਆ ਆ ਤਾਂ ਮਰ ਗਿਆ। ਓ ਵਾਓ, ਇੱਕ ਹੋਰ ਨਿਕਲਿਆ ਪਿਆ। ਉਹ ਦੇਖੀ ਜਿੰਦਾ ਕਿ ਬਚ ਗਿਆ। ਓ ਹੋ ਹੋ ਹੋ, ਹਾਏ, ਹੁਣੇ ਹੁਣੇ ਨਿਕਲਿਆ ਤਾਜ਼ਾ ਤਾਜ਼ਾ। ਓ ਵਾਓ, ਹਾਏ, ਹੁਣੇ ਹੁਣੇ ਨਿਕਲਿਆ, ਹਿੱਲ ਰਿਹਾ, ਹਿੱਲ ਰਿਹਾ, ਜਿਉਂਦਾ ਜਿਉਂਦਾ। ਓ ਵਾਓ, ਸੋ ਸਵੀਟ। ਤੁਸੀਂ ਦੇਖੋਗੇ ਕਿੰਨੇ ਪਿਆਰੇ ਪਿਆਰੇ, ਹੋਰ ਦਿਖਾਵਾਂ ਤੁਹਾਨੂੰ ਉਹ ਕਿੰਨੇ। ਇਹ ਕੁਕੜੀ ਸਾਡੀ ਸਭ ਤੋਂ ਪਿਆਰੀ ਹੈ। ਬਾਕੀ ਤੁਸੀਂ ਕੁਕੜੀਆਂ ਦੇਖੋਗੇ ਅੱਗੋਂ ਮਾਰਦੀਆਂ, ਇਹ ਬਿਲਕੁਲ ਨਹੀਂ ਮਾਰਦੀ, ਸਭ ਤੋਂ ਪਿਆਰੀ ਕੁਕੜੀ ਹੈ। ਤੁਸੀਂ ਇਹ ਦੇਖੋ, ਇਹ ਜਮਾਂ ਅਗਰੈਸਿਵ ਨਹੀਂ ਹੁੰਦੀ। ਉਹ ਤੁਸੀਂ ਉਹ ਦੇਖੋ ਕਿੰਨਾ ਪਿਆਰਾ, ਵਾਓ, ਬਲੈਕ ਕਲਰ ਦਾ, ਠੀਕ ਹੈ, ਇੱਕ ਉਹ ਵਾਈਟ ਕਲਰ ਦਾ। ਇਹ ਅੱਜ ਹੀ ਨਿਕਲੇ ਆ ਸਾਰੇ।
ਹੋ ਸੋ ਸਵੀਟ। ਕਿੰਨੇ? ਇੱਕ, ਦੋ, ਪਰੇ ਪਰੇ, ਉਹ ਦਿਖਾਓ ਦਿਖਾਓ। ਇੱਕ, ਦੋ, ਤਿੰਨ, ਚਾਰ, ਇੱਕ ਇਹ ਪੰਜ, ਇੱਕ ਮਰ ਗਿਆ, ਛੇ। ਹਾਈ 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 ਹਾਈ, ਹਾਂ ਛੇ, ਤਕਰੀਬਨ ਛੇ ਹੈ। Very good. ਤੁਹਾਨੂੰ ਹੋਰ ਐਨੀਮਲ ਦਿਖਾਉਣੇ ਆ, ਜਾਓ ਆਪਣੇ ਵੀਡੀਓ ਨਾਲ ਬਣੇ ਰਹੋ ਐਂਡ ਤੇ। ਮੇਰੇ ਕੋਲੇ ਬਹੁਤ ਸਾਰੇ ਕਬੂਤਰ ਨੇ। ਕਬੂਤਰ ਤੁਸੀਂ ਦੇਖੋ ਵੀ ਇਹ ਸ਼ੈੱਡ ਦੇ ਉੱਪਰ ਆ ਬੈਠੇ ਆ। ਚਲੋ ਤੁਹਾਨੂੰ ਹੁਣ ਕਬੂਤਰਾਂ ਦਾ ਖੁੱਡਾ ਦਿਖਾਉਣੇ ਆ। ਕਬੂਤਰ ਸਾਰੇ ਆਪਣੇ ਕੋਲ ਬਾਜੀਆਂ ਵਾਲੇ ਆ, ਬਹੁਤ ਹੀ ਉੱਡਦੇ ਆ ਤੇ ਆਪਾਂ ਪਰ ਕਦੇ ਇਹਨਾਂ ਨੂੰ ਬਾਜੀਆਂ ਤੇ ਛੱਡੇ ਨਹੀਂ। ਤੁਸੀਂ ਆਹ ਦੇਖੋ, ਤੇ ਜੇ ਕਿਸੇ ਕੋਲੇ ਹੋਰ ਫੈਂਸੀ ਤੇ ਲੱਕੇ ਕਬੂਤਰ ਹੋਣ, ਸਾਨੂੰ ਕਮੈਂਟ ਕਰਕੇ ਦੱਸਿਓ ਤੇ ਅਸੀਂ ਉਹ ਲੈਣੇ ਆ, ਆਪਦਾ ਨੰਬਰ ਸ਼ੇਅਰ ਕਰ ਦਿਓ। ਇਹ ਦੇਖੋ ਤੁਸੀਂ, ਇਹ ਸੇਮ ਹੀ ਤੁਹਾਨੂੰ ਦੱਸਿਆ ਸੀ ਜਿਵੇਂ ਪਾਣੀ ਵਾਲਾ ਰੱਖਿਆ ਹੋਇਆ। ਤੇ ਇਹ ਸਾਡੇ ਕਬੂਤਰ ਆ, ਮਿਲੋ ਤੁਸੀਂ ਸਾਰੇ ਸਾਡੇ ਕਬੂਤਰਾਂ ਨੂੰ। ਠੀਕ ਹੈ ਜੀ, ਸਾਨੂੰ ਲੱਕੇ ਕਬੂਤਰ ਚਾਹੀਦੇ ਨੇ ਤੇ ਇੱਕ ਹੀ ਸਾਡੇ ਕੋਲੇ ਲੱਕਾ ਹੈ। ਇਹ ਕੁਕੜੀ, ਇਹ ਮਤਲਬ ਸੌਰੀ, ਇਹ ਕਬੂਤਰੀ ਬੱਚੇ ਦੇ ਰਹੀ ਹੈ। ਠੀਕ ਹੈ, ਤੇ ਇਹ ਦੇਖੋ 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 ਦੇਖੋ, ਘੁੰਮ ਘੁਮਾ ਕੇ ਆ ਗਈ ਘੁੰਮ ਕੇ। ਤੁਸੀਂ ਆਹ ਦੇਖੋ ਵੀ ਵਾਓ, ਕਿੰਨੇ ਪਿਆਰੇ ਤੇ ਸਵੀਟ ਸਵੀਟ ਬੱਚੇ ਹੈ ਨਾ। ਤੁਸੀਂ ਦੇਖੇ ਨੇ ਸਾਡੇ, ਇਹ ਸਾਡੇ ਸਵੀਟ ਸਵੀਟ ਬੱਚੇ ਹੈ। ਠੀਕ ਹੈ, ਇਹ ਪਤਾ ਨਹੀਂ ਕਿਉਂ ਆ ਵੀ ਹਰੇਕ ਕਬੂਤਰੀ ਦੋ ਹੀ ਜੋੜਾ ਬੱਚਿਆਂ ਦਾ ਦਿੰਦੀ ਹੈ। ਚਲੋ ਵਧੀਆ ਗੱਲ ਹੈ ਵੈਸੇ, ਹਰੇਕ ਕਬੂਤਰੀ ਦੋ ਜੋੜਾ ਹੀ ਦਿੰਦੀ ਹੈ। ਤੇ ਇਹਦੇ ਇਹ ਤਾਂ ਬਹੁਤ ਭੈੜੀ ਹੈ। ਠੀਕ ਹੈ, ਤੇ ਆਹ ਦੇਖੋ ਤੁਸੀਂ, ਇਹ ਮੋਜੇ ਵਾਲਾ ਕਬੂਤਰ ਹੈ, ਬਹੁਤ ਘੈਂਟ ਹੈ। ਤੇ ਇੱਕ ਸਾਡੇ ਕੋਲ ਲੱਕਾ ਰਹਿ ਗਿਆ, ਇਹਦੀ ਜੋੜੀ ਬਣਾਉਣ ਵਾਸਤੇ ਸਾਨੂੰ ਲੱਕੇ ਕਬੂਤਰਾਂ ਦੀਆਂ ਹੋਰ ਕਬੂਤਰ ਚਾਹੀਦੇ ਆ। ਤੇ ਕਮੈਂਟ ਕਰਕੇ ਫਟਾਫਟ ਜਰੂਰ ਦੱਸੋ। Thank you. ਹੋਰ ਬੱਚੇ ਦਿਖਾਉਣੇ ਤੁਹਾਨੂੰ, ਆਜੋ, ਕਮ ਔਨ। ਹੁਣ ਤੁਹਾਨੂੰ ਆਪਾਂ ਆਪਣੇ ਡੌਗ ਦਿਖਾਉਣੇ। ਆਪਣੇ ਡੌਗ ਆ ਬਹੁਤ ਹੀ ਜ਼ਿਆਦਾ ਘੈਂਟ, ਬਹੁਤ ਹੀ। ਢਾਣੀ ਦੇ ਵਿੱਚ ਜੇ ਰਹਿਣਾ ਤਾਂ ਤੁਹਾਨੂੰ ਡੌਗ ਰੱਖਣੇ ਜ਼ਰੂਰੀ ਹੈ। ਠੀਕ ਹੈ, ਇਹ ਆਪਣਾ ਹੈਗਾ ਜਰਮਨ ਸ਼ੈਫਰਡ, ਬਲੈਕ ਜਰਮਨ, ਤੇ ਇਹ ਹੈਗੀ ਹੈ ਜਰਮਨ ਸ਼ੈਫਰਡ ਹੀ ਇਹ ਹੈ। ਤੇ ਇਹਨਾਂ ਦੋਨੇ ਪਤਾ ਨਹੀਂ ਕੀ ਗੱਲ ਹੋ ਗਈ, ਦੋ ਵਾਰ ਬਿਮਾਰ ਹੋ ਗਏ, ਇਸ ਕਰਕੇ ਕਮਜ਼ੋਰ ਹੋ ਗਈ। ਤੇ ਕੋਈ ਫੀਡ ਐਰ ਵਗੈਰਾ ਦੀ ਐਵੇਂ ਦੱਸੋ ਵੀ ਜਿਹੜੇ ਬਹੁਤ ਹੀ ਤਕੜੇ ਤਕੜੇ ਬਣ ਜਾਣ। ਅੱਜ ਇਹਨਾਂ ਦੀ ਫੀਡ ਲੈ ਕੇ ਆਉਣੇ ਆ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਟਰੋਂਗ ਬਣਾਉਣਾ ਹੈ। ਇਹ ਵੈਸੇ ਕੌੜ ਬਹੁਤ ਹੈ, ਬਹੁਤ ਹੀ ਜ਼ਿਆਦਾ ਭੌਂਕਦੇ ਆ, ਰਾਖੀ ਬਹੁਤ ਜ਼ਿਆਦਾ ਇਹਨਾਂ ਦੀ। ਇਹ ਬਲੈਕ ਹੈ ਤੇ ਇਹ ਜੇ ਕਿਸੇ ਨੇ ਮੇਟ ਕਰਵਾਉਣੀ ਹੋਵੇ ਬਲੈਕ ਤੋਂ ਤਾਂ ਫ੍ਰੀ ਸੇਵਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ। ਤੁਹਾਨੂੰ ਹੋਰ ਜਾਨਵਰ ਦਿਖਾਉਣੇ ਆ, ਚਲੋ। ਫਾਰਮ ਦਾ ਸਭ ਤੋਂ ਘੈਂਟ ਜਾਨਵਰ ਇਹ ਹੈਗੀ ਹੈ ਮੋਰ। ਮੋਰ ਹੈਗੀ ਆ, ਜੋ ਕਹਿੰਦੇ ਅੰਤਰਰਾਸ਼ਟਰੀ ਪੰਛੀ ਆ, ਉਹ ਆ ਇਹ। ਇਹ ਮੋਰ ਹੈ। ਇਹ ਮਤਲਬ ਇਹਨਾਂ ਦਾ ਬਹੁਤ ਹੀ ਘੈਂਟ ਕੰਮ ਹੈ, ਇਹਨਾਂ ਦੀ ਸਾਂਭਾ ਸੰਭਾਈ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਇਹ ਸਾਰੀ ਦਿਹਾੜੀ ਓਪਨ ਰਹਿੰਦੇ ਆ, ਜੋ ਦਿਲ ਕਰਦਾ ਉਹ ਖਾਂਦੇ ਆ। ਠੀਕ ਹੈ, ਤੇ ਇਹ ਉਹ ਸ਼ਾਮ ਨੂੰ ਉਹ ਸ਼ੈੱਡ ਦੇ ਉੱਪਰ ਜਾ ਕੇ ਬਹਿ ਜਾਂਦੇ ਆ ਜਾਂ ਕੋਠੀ ਦੇ ਉੱਪਰ ਬਹਿ ਜਾਂਦੇ। ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨਵਰ ਦਾ ਖਤਰਾ ਨਹੀਂ, ਕੋਈ ਡਰ ਨਹੀਂ। ਤੇ ਹੁਣ ਜਿਹੜਾ ਸਾਰਿਆਂ ਤੋਂ ਘੈਂਟ ਜਾਨਵਰ ਆਪਣੇ ਫਾਰਮ ਦਾ, ਸਭ ਤੋਂ ਘੈਂਟ, ਆਪਣੇ ਫਾਰਮ ਦੀ ਆਣ ਬਾਣ ਸ਼ਾਨ ਤੇ ਤੁਹਾਨੂੰ ਉਹ ਦਿਖਾਉਣ ਲੱਗੇ ਆ ਮਿੱਤਰੋ, ਵੀਡੀਓ ਨਾਲ ਬਣੇ ਰਹੋ। ਬਹੁਤ ਹੀ ਘੈਂਟ ਜਾਨਵਰ ਹੈ, ਬਹੁਤ ਘੈਂਟ ਵਰ ਜਾਨਵਰ।
ਨੀ ਕੈਤੀ, ਕੀ ਖਾਈ ਜਾਂਦੀ ਹੈ ਨੀ ਕੈਤੀ ਤੂੰ? ਹਾਏ ਓ ਕੈਤੀ, ਤੂੰ ਤਾਂ ਬਾਜਾਂ ਦੀ ਖੁਰਾਕ ਚੱਕ ਲਈ। ਕੈਤੀ ਉਹਨਾਂ ਦੇ ਅੱਗੋਂ ਚੱਕ ਲਈ, ਇੰਨੀ ਭੈੜੀ ਐ ਤੂੰ। ਇੱਧਰ ਵੇਖਿਓ, ਕੋਈ ਡਿੱਗਣ ਦਾ ਡਰ ਨਹੀਂ ਇਹਨੂੰ, ਕੋਈ ਕੁਛ ਨਹੀਂ, ਜਮਾਂ ਕੰਨੀ ਤੇ ਫਿਰਦੀ ਏ। ਮਾਣੋ ਨੀ ਮਾਣੋ ਨੀ ਮਾਣੀ, ਤੈਨੂੰ ਡਰ ਕੋਈ ਨਹੀਂ? ਡਰ ਕੋਈ ਨੀ ਤੈਨੂੰ? ਡਰ ਕੋਈ ਨੀ, ਡਰ ਕੋਈ ਨੀ ਤੈਨੂੰ? ਡਰ ਕੋਈ ਨੀ ਤੈਨੂੰ? ਲੈ, ਉਹ ਭੱਜ ਗਈ। ਥੱਲੇ ਉਤਰਨ ਦੀ ਸਕੀਮ ਲਾ ਰਹੀ ਹੈ ਕੈਟੀ ਵੀ ਥੱਲੇ ਜਾਵਾਂ। ਇੱਧਰ ਹੀ ਆ ਜਾ, ਲੱਤ ਬਾਂਹ ਤੜਾ ਲੇਂਗੀ। ਲੈ ਚੱਕ। ਮਾਣੋ, ਮਾਣੋ।